ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਇਹ ਰਾਹਤ ਸਮੱਗਰੀ ਜਿਹੜੀ ਇਕੱਠੀ ਕਰ ਰਹੇ ਹਾਂ, ਇਹ ਅਸੀਂ ਹੜ੍ਹ ਪੀੜਤ ਲੋਕਾਂ ਲਈ ਕਰ ਰਹੇ ਹਾਂ। ਜਿਹੜੀ ਕੁਦਰਤ ਦੀ ਮਾਰ ਪਈ ਹੈ ਉਹਨਾਂ ਲੋਕਾਂ ਨੂੰ, ਸਾਡੇ ਭੈਣ ਭਰਾਵਾਂ ਨੂੰ, ਅਸੀਂ ਚਾਹੁੰਦੇ ਹਾਂ ਕਿ ਇਹ ਨਹੀਂ ਪੈਣੀ ਚਾਹੀਦੀ। ਤੇ ਇਸੇ ਤਰ੍ਹਾਂ ਅਸੀਂ ਦੇਖਿਆ ਕਿ ਰਾਸ਼ਨ ਕਾਫੀ ਪਹੁੰਚ ਗਿਆ। ਇਹ ਅਸੀਂ ਥੋੜ੍ਹੀ ਜਿਹੀ ਨਿਊਟਰੀ ਵਗੈਰਾ ਪੈਕ ਕੀਤੀ ਤੇ ਨਿਊਟਰੀ ਪੈਕ ਕਰਕੇ ਰੱਖੀ ਔਰ ਅਸੀਂ ਸੋਚਿਆ ਕਿ ਚਲੋ ਆਈਡੀਏ ਦੇ ਨਾਲ ਸਾਰਾ ਕੁਛ ਹੋ ਜਾਏ, ਲੋਕਾਂ ਤੱਕ ਹਰ ਚੀਜ਼ ਪਹੁੰਚਣੀ ਜ਼ਰੂਰੀ ਹੈ। ਦੇਖੋ, ਇਹ ਕੁਦਰਤ ਦੀ ਮਾਰ ਹੈ ਜਿਹੜੀ, ਇਹ ਕਿਸੇ ਨੂੰ ਨਾ ਪਏ। ਹੱਥ ਜੋੜ ਕੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਮਾਲਕਾ, ਸੱਚੇ ਪਾਤਸ਼ਾਹ, ਇਹ ਮਾਰ ਕਿਸੇ ਨੂੰ ਨਾ ਮਾਰੀਂ। ਅਸੀਂ ਇੱਥੇ ਆਲੂ, ਪਿਆਜ਼ ਔਰ ਨਿਊਟਰੀ ਜਿਹੜੀ ਉਹ ਪੈਕ ਕਰ ਰਹੇ ਹਾਂ। ਇੱਧਰ ਅਮਰੀਕ ਹੋਣੀ ਔਰ ਇੱਧਰ ਗੁਰੀ ਭਾਜੀ ਹੋਣੀ ਲੱਗੇ ਹੋਏ ਆ ਪੈਕਿੰਗ 'ਤੇ। ਤਾਂ ਇੱਧਰ ਅਸੀਂ ਵੀ ਥੋੜ੍ਹਾ ਕਰ ਰਹੇ ਹਾਂ। ਇੱਧਰ ਕਾਊਂਟਿੰਗ ਵਗੈਰਾ ਚੱਲ ਰਹੀ ਸੀ ਕਿ ਜਿਵੇਂ ਜਿਵੇਂ ਸਾਡੇ ਕੋਲ ਲੋਕਾਂ ਨੇ ਜਾਂ ਸਾਡੇ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਕਿ ਹਰ ਚੀਜ਼ ਉਹਨਾਂ ਦੇ ਹਿਸਾਬ ਦੇ ਨਾਲ ਪਹੁੰਚੇ। ਅਸੀਂ ਕੋਸ਼ਿਸ਼ ਵੱਧ ਤੋਂ ਵੱਧ ਇਹ ਕੀਤੀ ਹੈ ਕਿ ਜਿਹੜੀ ਚੀਜ਼ ਲੋਕਾਂ ਤੱਕ ਨਹੀਂ ਪਹੁੰਚੀ, ਅਸੀਂ ਉਹ ਵੀ ਪਹੁੰਚਾ ਦਈਏ। ਪਾਣੀ ਦਾ ਇੰਤਜ਼ਾਮ ਕੀਤਾ ਇੱਥੇ, ਰਸ, ਮੈਗੀ, ਡਾਈਪਰ, ਕੁਝ ਚੱਪਲ ਵਗੈਰਾ ਐਂਡ ਕੁਝ ਫਰੂਟੀ, ਲੇਜ਼, ਬਿਸਕਿਟਸ ਔਰ ਲਾਹੌਰੀ ਜੀਰਾ ਵਗੈਰਾ ਸੀਗਾ, ਕੁਛ ਡਾਈਪਰ ਸੀ ਬੱਚਿਆਂ ਦੇ, ਬ੍ਰੈਡ ਸੀਗੇ ਔਰ ਇਹਦੇ ਵਿੱਚ ਹੋਰ ਜਿਹੜੀ ਵੀ ਆਈਟਮ ਆ ਤੁਹਾਡੇ ਸਾਹਮਣੇ ਹੀ ਆ। ਤਾਂ ਅਸੀਂ ਇਹ ਕਰ ਰਹੇ ਸੀ ਪੈਕਿੰਗ ਔਰ ਨਾਲ ਨਾਲ ਅਸੀਂ ਅਰਦਾਸ ਕਰ ਰਹੇ ਸੀ ਕਿ ਪਰਮਾਤਮਾ, ਸਾਡੇ ਪੰਜਾਬ ਨੂੰ ਅਗਰ ਕੋਈ ਆਫਤ ਆਈ ਹੈ ਤਾਂ ਇਸ ਤੋਂ ਬਚਾ ਕੇ ਰੱਖੀਂ, ਸਾਡਾ ਰੰਗਲਾ ਪੰਜਾਬ ਜਿਹੜਾ ਹੈ ਉਹ ਰੰਗਲਾ ਬਣਾ ਕੇ ਰੱਖੀਂ ਮਾਲਕਾ ਸੱਚੇ ਪਾਤਸ਼ਾਹ। ਔਰ ਇਸੇ ਤਰ੍ਹਾਂ ਸਾਡੀ ਪੈਕਿੰਗ ਕੰਪਲੀਟ ਹੁੰਦੇ ਹੁੰਦੇ ਰਾਤ ਦੇ ਵੱਜ ਗਏ ਆ ਜੀ 12 ਔਰ ਇਸ ਬੱਚਿਆਂ ਨੂੰ ਬਿਲਕੁਲ ਨੀਂਦ ਨਹੀਂ ਆਈ। ਦੇਖੋ, ਇਹ ਵੀ ਸਾਡੇ ਪੰਜਾਬ ਦੇ ਬੱਚੇ ਜਿਹੜੇ ਆ ਬੜੇ ਸ਼ੇਰ ਹੁੰਦੇ ਨੇ ਕਿ ਅਸੀਂ ਇਹਨਾਂ ਦੇ ਅੰਦਰ ਪੰਥ ਖਾਲਸਾ ਜਿਹੜਾ ਆ ਉਹਦੀ ਆਵਾਜ਼ ਪੂਰੀ ਤਰ੍ਹਾਂ ਗੂੰਜਦੀ ਹੈ ਤੇ ਜਿਹੜਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਆ, ਉਹ ਸਾਨੂੰ ਇਹੀ ਚੀਜ਼ਾਂ ਸਿਖਾ ਕੇ ਗਏ ਨੇ ਕਿ ਤੁਸੀਂ ਕਰੋ। ਦੇਖੋ, ਛੋਟੇ ਛੋਟੇ ਬੱਚੇ ਵੀ ਲੱਗੇ ਹੋਏ ਆ ਸੇਵਾ ਕਰਨ 'ਤੇ। ਤਾਂ ਇਸੇ ਤਰ੍ਹਾਂ ਸਾਡਾ ਜਿਹੜਾ ਸੇਵਾ ਦਾ ਸਿਸਟਮ ਸੀ ਉਹ ਚੱਲ ਰਿਹਾ ਸੀਗਾ। ਤਾਂ ਸੇਵਾ ਕਰਦੇ ਕਰਦੇ ਸਾਡੇ ਜਿਹੜੇ ਚਿਹਰੇ ਆ ਉਹ ਇਹੀ ਸੋ ਦੱਸ ਰਹੇ ਆ ਤੁਹਾਨੂੰ ਔਰ ਦਿਮਾਗ ਇਹੀ ਸੋਚ ਰਹੇ ਆ ਕਿ ਪਰਮਾਤਮਾ ਇਹ ਕੁਦਰਤ ਦੀ ਮਾਰ ਨਾ ਮਾਰੀਂ। ਤੇ ਚਲੋ ਜੀ, ਅਸੀਂ ਅਗਲੇ ਸਵੇਰ ਉੱਠੇ ਔਰ ਸਾਰੇ ਜਾਣੇ ਆਪਣੀ ਟਰੋਲੀ ਨੂੰ ਕੀਤਾ ਤਿਆਰ ਤੇ ਟਰੈਕਟਰ ਟਰੋਲੀ ਸਾਡੀ ਰੈਡੀ ਆ ਤੇ ਅਸੀਂ ਸਮਾਨ ਨੂੰ ਲੋਡ ਕਰਨਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਸਾਡੇ ਭੈਣ ਭਰਾ ਗੁਰੀ ਭਾਜੀ ਹੁਣੀ, ਹਰਜੀਤ ਦੀਦੀ ਹੁਣੀ, ਮਿਸਟਰ ਬਰਗਰ ਹੱਟ ਔਰ ਸ਼ਾਹੀ ਦਾਵਤ restaurant, College Road, Gurdaspur, near Doctor Raj Clinic, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਮਤਲਬ ਇਸ ਵਿੱਚ। ਔਰ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ, ਭੈਣ ਭਰਾਵਾਂ ਦਾ ਔਰ ਸ਼ਾਹੀ ਦਾਵਤ ਰੈਸਟੋਰੈਂਟ ਦਾ, ਜਿਨ੍ਹਾਂ ਨੇ ਬੜੀ ਵੱਡੀ ਇਹ ਚੀਜ਼ ਜਿਹੜੀ ਹੈ ਕੀਤੀ ਹੈ। ਲੋਕਾਂ ਦੇ, ਹੜ੍ਹ ਪੀੜਤ ਲੋਕਾਂ ਤੱਕ ਹਰ ਚੀਜ਼ ਪਹੁੰਚਾਉਣ ਲਈ। ਸਾਰੇ ਭੈਣ ਭਰਾ ਬੈਠ ਗਏ ਜੀ ਟਰੋਲੀ 'ਤੇ। ਗੁਰੀ ਭਾਜੀ, ਤੁਸੀਂ ਵੀ ਬੈਠੋ, ਚੱਲੀਏ ਆਪਾਂ, ਕਰੀਏ ਲੋਕਾਂ ਦੀ ਸੇਵਾ ਜਾ ਕੇ। ਸਾਡੇ ਭੈਣ ਭਰਾ ਨੂੰ ਬਹੁਤ ਜ਼ਰੂਰਤ ਹੈ ਸਾਡੀ, ਤੇ ਚੱਲ ਪਏ ਹਾਂ ਜੀ ਅਸੀਂ ਹੁਣ ਸਾਰਿਆਂ ਨੂੰ ਨਾਲ ਲੈ ਕੇ। ਤਾਂ ਅਸੀਂ ਚੱਲ ਪਏ ਜੀ। ਰਾਹਤ ਸਮੱਗਰੀ ਜਿਹੜੀ ਉਹ ਅਸੀਂ ਅੱਗੇ ਲੋਡ ਕਰ ਲਈ ਤੇ ਬਾਰਿਸ਼ ਦਾ ਟਾਈਮ ਹੋ ਗਿਆ ਸੀਗਾ, ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗ ਗਈ ਇੱਕਦਮ ਹੀ। ਔਰ ਬੈਠੇ ਬੈਠੇ ਸੋਚ ਰਹੇ ਸੀ ਕਿ ਯਾਰ, ਆਪਾਂ ਸੁੱਕੇ ਥਾਂ ਬੈਠੇ ਹਾਂ ਔਰ ਲੋਕਾਂ ਲਈ ਬੜਾ ਮੁਸ਼ਕਿਲ ਹੈ ਪਾਣੀ ਦੇ ਵਿੱਚ ਬੈਠਣਾ। ਚਲੋ, ਬਾਰਿਸ਼ ਫੇਰ ਬੰਦ ਹੋ ਗਈ ਹੈ ਜੀ। ਪਰਮਾਤਮਾ ਨੂੰ ਕੁਛ ਮਨਜ਼ੂਰ ਸੀਗਾ ਕਿ ਆਪਾਂ ਜਿਹੜੀ ਸਮੱਗਰੀ ਆ ਉਹ ਸਹੀ ਤਰੀਕੇ ਨਾਲ ਪਹੁੰਚਾਈਏ। ਰਸਤੇ 'ਚ ਜਾਂਦੇ ਜਾਂਦੇ ਦੇਖ ਰਹੇ ਸੀ, ਰੋਡ ਤਾਂ ਸੁੱਕੇ ਸੀ, ਪਰ ਆਈਡਾਂ ਸਾਈਡਾਂ 'ਤੇ ਫਸਲਾਂ ਬਰਬਾਦ ਹੋ ਗਈਆਂ ਸੀ, ਪਾਣੀ ਬਹੁਤ ਜ਼ਿਆਦਾ ਸੀਗਾ। ਤਾਂ ਸਾਡੀ ਸਰਕਾਰਾਂ ਨੂੰ ਵੀ ਨਾਲ ਨਾਲ ਬੇਨਤੀ ਹੈ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਝੋਨੇ ਦੀ ਫਸਲ ਜਿਹੜੀ ਹੈ ਉਹ ਖਰਾਬ ਹੋ ਗਈ ਹੈ, ਤਾਂ ਮਹਿੰਗਾਈ ਵਿੱਚ ਵਾਧਾ ਨਾ ਹੋਵੇ, ਤਾਂ ਇਸ ਚੀਜ਼ 'ਤੇ ਕੰਟਰੋਲ ਕੀਤਾ ਜਾਵੇ। ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਅਸੀਂ। ਤਾਂ ਪਾਣੀ ਦੇਖਦੇ ਹੋਏ ਨਿਕਲ ਰਹੇ ਸੀ, ਕੁਛ ਲੋਕ ਸਾਨੂੰ ਪਹਿਚਾਣ ਰਹੇ ਸੀ ਕਿ ਯੂਟਿਊਬਰ ਜਾ ਰਹੇ ਆ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰ ਰਹੇ ਸੀ। ਉਹ ਕਹਿੰਦੇ, ਅਸੀਂ ਤੁਹਾਨੂੰ ਲਾਈਕ ਕਰਦੇ ਹਾਂ। ਅਸੀਂ ਕਿਹਾ, ਜੀ ਧੰਨਵਾਦ ਤੁਹਾਡਾ ਬਹੁਤ ਬਹੁਤ। ਤਾਂ ਅਸੀਂ ਨਾਲ ਨਾਲ ਦੇਖ ਰਹੇ ਸੀ ਕਿ ਸਾਡੇ ਭੈਣ ਭਰਾ ਜਿਹੜੇ ਆ ਉਹ ਜਿੰਨੀ ਜਿੰਨੀ ਕੋਸ਼ਿਸ਼ ਜੋ ਜੋ ਹੋ ਰਹੀ ਹੈ, ਟਰੈਕਟਰ ਟਰੋਲੀਆਂ ਭਰ ਭਰ ਕੇ ਜਾ ਰਹੇ ਸੀ। ਤੇ ਇੱਥੇ ਖੜ੍ਹੇ ਹੋ ਕੇ ਅਸੀਂ ਦੇਖ ਰਹੇ ਸੀ ਕਿ ਪਾਣੀ ਬਹੁਤ ਜ਼ਿਆਦਾ ਸੀ ਔਰ ਸਾਹਮਣੇ ਦੇਖਿਆ ਤੁਸੀਂ, ਛੱਤ ਦੇ ਉੱਪਰ ਲੋਕ ਬੈਠੇ ਹੋਏ ਸੀ, ਨਾ ਉਹਨਾਂ ਕੋਲ ਤਰਪਾਲ ਸੀ ਤੇ ਨਾ ਕੁਛ। ਫਿਰ ਅਸੀਂ ਕਾਫੀ ਦੇਰ ਇੱਥੇ ਰੁਕ ਕੇ ਉਹਨਾਂ ਭੈਣ ਭਰਾਵਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਔਰ ਫਿਰ ਅਸੀਂ ਦੇਖਿਆ ਕਿ ਹੋਰ ਵੀ ਆਸ-ਪਾਸ ਲੋਕ ਸੀਗੇ। ਅਸੀਂ ਉੱਥੇ ਖੜ੍ਹੇ ਹੋ ਕੇ ਗਏ ਤੇ ਕੈਮਰੇ 'ਚ ਅਸੀਂ ਨਹੀਂ ਸ਼ੂਟ ਕਰ ਪਾਏ। ਤੇ ਇੱਥੇ ਅਸੀਂ ਦੇਖਿਆ ਲੋਕਾਂ ਦੇ ਦਿਲ ਦਰਿਆ ਸੀ। ਪਾਣੀ 'ਚ ਘਰ ਭਾਵੇਂ ਡੁੱਬੇ ਹੋਏ ਸੀਗੇ, ਪਰ ਲੋਕਾਂ ਦੇ ਦਿਲ ਇੰਨੇ ਦਰਿਆ ਸੀ। ਉਹਨਾਂ ਨੇ ਸਾਨੂੰ ਚਾਹ ਪਿਲਾਈ। ਅਸੀਂ ਕਾਫੀ ਕੋਸ਼ਿਸ਼ ਕੀਤੀ ਕਿ ਨਹੀਂ ਜੀ, ਅਸੀਂ ਨਹੀਂ ਪੀਣੀ, ਪਰ ਜ਼ਬਰਦਸਤੀ ਉਹਨਾਂ ਨੇ ਚਾਹ ਸਾਨੂੰ ਪਿਆਈ। ਤੇ ਇੱਧਰ ਸਾਡੇ ਭੈਣ ਭਰਾ ਜਿਹੜੇ ਇਸ ਤਰ੍ਹਾਂ ਸਾਨੂੰ ਕਹਿ ਰਹੇ ਸੀ, ਇਹ ਦੇ ਦਿਓ ਔਰ ਇਹ ਦੇ ਦਿਓ, ਪਰ ਸਾਨੂੰ ਚੰਗਾ ਨਹੀਂ ਲੱਗ ਰਿਹਾ ਸੀ। ਬਟ ਅਸੀਂ ਤਾਂ ਚਲੋ ਦੇਣ ਵਾਸਤੇ ਆਏ ਸੀ, ਪਰ ਸਾਡੇ ਭੈਣ ਭਰਾਵੋ, ਰੱਬ ਇਹ ਟਾਈਮ ਕਿਸੇ ਦਾ ਨਾ ਲਿਆਵੇ। ਤਾਂ ਤੁਹਾਨੂੰ ਅਸੀਂ ਦੇ ਰਹੇ ਸੀ ਕਿ ਜੋ ਜੋ ਤੁਹਾਨੂੰ ਚਾਹੀਦਾ ਹੈ, ਜਿੰਨਾ ਜਿੰਨਾ ਚਾਹੀਦਾ ਤੁਸੀਂ ਦੱਸੀ ਜਾਇਓ ਕਿ ਆਪਣੇ ਹਿਸਾਬ ਦੇ ਨਾਲ ਲਈ ਜਾਇਓ ਜਿੰਨਾ ਜਿੰਨਾ ਚਾਹੀਦਾ। ਤੇ ਇੱਥੇ ਸਾਡੇ ਭਾਜੀ ਹੁਣੀ ਸੀਗੇ, ਗੁਰੀ ਭਾਜੀ ਹੁਣੀ ਵੀ ਨਾਲ ਨਾਲ ਵੀਡੀਓ ਬਣਾਈ ਜਾ ਰਹੇ ਸੀ। ਤਾਂ ਮੈਂ ਉਹਨਾਂ ਨੂੰ ਕਹਿ ਰਹੀ ਸੀ, ਆ ਜਾਓ, ਆ ਜਾਓ ਭਾਜੀ, ਸੇਵਾ ਕਰ ਲਈਏ ਹੁਣ, ਵੀਡੀਓ ਨਾਲ ਨਾਲ ਸ਼ੂਟ ਹੁੰਦੀਆਂ ਰਹਿਣਗੀਆਂ। ਇਹ ਹੈ ਜੀ ਰਮਦਾਸ ਤੋਂ ਅੱਗੇ ਪਿੰਡ ਡਾਲਾ, ਤੇ ਡਾਲੇ ਨੂੰ ਅਸੀਂ ਮੁੜ ਚੁੱਕੇ ਹਾਂ, ਪਹੁੰਚ ਚੁੱਕੇ ਹਾਂ ਡਾਲੇ ਦੇ ਵਿੱਚ। ਤੇ ਡਾਲੇ ਦੇ ਵਿੱਚ ਅਸੀਂ ਦੇਖਿਆ ਕਿ ਚਲੋ ਖੈਰ, ਇੱਥੇ ਤੱਕ ਸਮਾਨ ਆ ਹੀ ਰਿਹਾ ਸੀਗਾ, ਰਾਹਤ ਸਮੱਗਰੀ ਪਹੁੰਚ ਰਹੀ ਸੀ, ਪਰ ਅਸੀਂ ਤਾਂ ਅੱਗੇ ਬਹੁਤ ਜਾਣਾ, ਅੱਗੇ ਬਹੁਤ ਅੱਗੇ ਜਾਣਾ ਜਿੱਥੇ ਪਾਣੀ ਬਹੁਤ ਜ਼ਿਆਦਾ ਆ।
ਤਾਂ ਅਸੀਂ ਨਿਕਲ ਪਏ ਜੀ ਉੱਥੋਂ, ਚੱਲ ਪਏ ਉੱਥੋਂ। ਤਾਂ ਦੇਖਿਆ ਪਾਣੀ ਦਾ ਵਹਾਅ, ਤਾਂ ਥੋੜ੍ਹਾ ਥੋੜ੍ਹਾ ਦਿਲ ਵੀ ਡਰ ਰਿਹਾ ਸੀ। ਫਿਰ ਅੱਗੇ ਦੇਖ ਮਨ ਵਿੱਚ ਇਹ ਆ ਰਿਹਾ ਸੀ ਕਿ ਨਹੀਂ, ਸਾਡੇ ਭੈਣ ਭਰਾ ਬਹੁਤ ਅੱਗੇ ਫਸੇ ਹੋਏ ਨੇ ਪਾਣੀ ਦੇ ਵਿੱਚ, ਅਸੀਂ ਉਹਨਾਂ ਤੱਕ ਪਹੁੰਚਣਾ ਹੈ। ਔਰ ਇਸੇ ਤਰ੍ਹਾਂ ਅਸੀਂ ਪਾਣੀ ਨੂੰ ਦੇਖਦੇ ਚੱਲ ਗਏ। ਇੱਥੇ ਥੋੜ੍ਹਾ ਫਸਲਾਂ ਦਿਖ ਤਾਂ ਰਹੀਆਂ, ਪਰ ਇਹ ਫਸਲਾਂ ਬਰਬਾਦੀ ਦੇ ਨਿਸ਼ਾਨੀ 'ਤੇ ਹੀ ਹੈ। ਪਰਮਾਤਮਾ ਹੋ ਸਕੇ ਤਾਂ ਮਿਹਰ ਭਰਿਆ ਹੱਥ ਦੇ ਕੇ ਰੱਖ ਲਵੀਂ ਮਾਲਕਾ ਸੱਚੇ ਪਾਤਸ਼ਾਹ। ਤਾਂ ਅੱਗੇ ਪਹੁੰਚ ਗਏ ਜੀ ਅਸੀਂ। ਪਿੰਡ ਦਾ ਨਾਂ ਸੀਗਾ, ਪਤਾ ਨਹੀਂ ਇਸ ਪਿੰਡ ਦਾ ਨਾਂ, ਅਸੀਂ ਪਿੰਡ ਪੱਛੀਆਂ ਨੂੰ ਜਾ ਰਹੇ ਹਾਂ ਮੇਨ। ਤਾਂ ਇੱਥੇ ਦੇਖਿਆ ਕਿ ਕੁਛ ਲੋਕ ਪਹਿਚਾਣ ਰਹੇ ਸੀਗੇ ਕਿ ਤੁਸੀਂ ਯੂਟਿਊਬਰ ਹੋ, ਅਤੇ ਅਸੀਂ ਕਿਹਾ ਹਾਂਜੀ ਜੀ। ਅਤੇ ਆਪਾਂ ਲੋਕਾਂ ਨੂੰ ਕਿਹਾ ਤੁਹਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਦੱਸੋ ਤੁਸੀਂ। ਤਾਂ ਲੋਕ ਦੱਸ ਰਹੇ ਸੀਗੇ ਕਿ ਸਾਨੂੰ ਮੈਗੀ ਦੇ ਦਿਓ, ਸਾਨੂੰ ਫਰੂਟੀਜ਼ ਦੇ ਦਿਓ, ਸਾਨੂੰ ਕੁਛ ਮਤਲਬ ਇਹ ਵਾਲੀਆਂ ਚੀਜ਼ਾਂ ਦੇ ਦਿਓ, ਕਿਉਂਕਿ ਇਹ ਬੱਚੇ ਸੀਗੇ ਨਾ, ਬੱਚਿਆਂ ਨੂੰ ਆਪਣੇ ਬਿਸਕਿਟ ਇਹਨਾਂ ਚੀਜ਼ਾਂ ਨਾਲ ਮਤਲਬ ਸੀਗਾ। ਤਾਂ ਆਪਾਂ ਆਲੂ ਪਿਆਜ਼ ਪੁੱਛਿਆ ਅਤੇ ਕਹਿੰਦੇ ਨਹੀਂ, ਸਾਨੂੰ ਤਾਂ ਖਾਣ ਵਾਲੀਆਂ ਚੀਜ਼ਾਂ ਦੇ ਦਿਓ, ਪੀਣ ਵਾਲੀਆਂ ਦੇ ਦਿਓ। ਅਸੀਂ ਕਿਹਾ ਠੀਕ ਹੈ, ਜੋ ਬੱਚੇ ਚਾਹੀਦਾ ਦੱਸੀ ਜਾਓ ਤੁਸੀਂ। ਤਾਂ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਦੱਸ ਦਿੱਤੀਆਂ ਸੀ ਕਿ ਸਾਡੇ ਕੋਲ ਇਹ ਇਹ ਚੀਜ਼ਾਂ ਆ। ਤਾਂ ਉਹ ਕਹਿੰਦੇ ਸਾਨੂੰ ਨਹੀਂ ਚਾਹੀਦੀਆਂ ਇਹ। ਤਾਂ ਇੱਥੇ ਦੋ ਆਂਟੀਆਂ ਨੇ ਸਾਨੂੰ ਆਵਾਜ਼ ਮਾਰੀ ਜ਼ੋਰ ਜ਼ੋਰ ਨਾਲ ਕਿ ਸਾਨੂੰ ਕੁਛ ਰਾਸ਼ਨ ਦੇ ਜਾਓ। ਅਸੀਂ ਕਿਹਾ ਸਾਡੇ ਕੋਲ ਆਲੂ ਪਿਆਜ਼ ਔਰ ਇਹ ਸਮੱਗਰੀ ਹੈ। ਕਹਿੰਦੇ ਸਾਨੂੰ ਆਲੂ ਪਿਆਜ਼ ਦੀ ਸਖਤ ਜ਼ਰੂਰਤ ਹੈ। ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਸੈਂਟਰ ਵਿੱਚ ਬਹੁਤ ਵੱਡਾ ਟੋਇਆ ਆ, ਤਾਂ ਤੁਸੀਂ ਡਿੱਗ ਨਾ ਜਾਇਓ। ਤਾਂ ਫਿਰ ਇਹਦੇ ਵਿੱਚੋਂ ਟਰੋਲੀ 'ਚੋਂ ਸਮਾਨ ਲੈ ਕੇ ਅਮਰੀਕ ਹੁਣੀ ਜਾ ਰਹੇ ਨੇ ਦੇਣ ਉਹਨਾਂ ਨੂੰ। ਅਤੇ ਅਮਰੀਕ ਸਰ, ਤੁਹਾਡਾ ਬਹੁਤ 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 thank you, ਜਿਹੜਾ ਤੁਸੀਂ ਉਹਨਾਂ ਲੋਕਾਂ ਤੱਕ ਸਮੱਗਰੀ ਪਹੁੰਚਾ ਰਹੇ ਹੋ ਅਤੇ ਟੋਏ ਨੂੰ ਸੈਂਟਰ ਦੇ ਵਿੱਚ ਰੱਖ ਕੇ ਉਹਨਾਂ ਤੱਕ ਪਹੁੰਚਾ ਰਹੇ ਹੋ। ਔਰ ਅਮਰੀਕ ਸਰ, ਪਾਣੀ ਵਿੱਚ ਚੱਲਣਾ ਤਾਂ ਚਲੋ ਔਖਾ ਹੈ, ਖੈਰ ਤੁਸੀਂ ਬੜੀ ਹਿੰਮਤ ਕਰ ਰਹੇ ਹੋ। ਔਰ ਇੱਥੇ ਅਸੀਂ ਲੋਕਾਂ ਨੂੰ ਸਮਾਨ ਦਿੰਦੇ ਹੋਏ ਆ ਰਹੇ, ਸਾਡੇ ਪਿੱਛੇ ਸਾਡੇ ਭੈਣ ਭਰਾ ਇੱਕ ਹੋਰ ਟਰੈਕਟਰ ਟਰੋਲੀ ਵਾਲੇ ਸੀ ਔਰ ਇਹ ਸਾਡੇ ਅੰਕਲ ਜੀ। ਅਸੀਂ ਇਹਨਾਂ ਨੂੰ ਪੁੱਛ ਰਹੇ ਹਾਂ ਕਿ ਅੰਕਲ ਜੀ, ਤੁਹਾਨੂੰ ਕੀ ਚਾਹੀਦਾ ਹੈ? ਕਹਿੰਦੇ ਕੁਛ ਨਹੀਂ ਚਾਹੀਦਾ ਧੀਏ, ਤੁਸੀਂ ਆਏ ਕਿੱਥੋਂ ਹੋ? ਅਸੀਂ ਦੱਸਿਆ ਕਿ ਅਸੀਂ ਇੱਥੋਂ ਆਏ ਹਾਂ ਜੀ, ਅਤੇ ਕਹਿੰਦੇ ਠੀਕ ਹੈ, ਫਿਰ ਸਾਨੂੰ ਆਲੂ ਪਿਆਜ਼ ਚਾਹੀਦੇ ਆ, ਦੇ ਦਿਓ। ਅਸੀਂ ਕਿਹਾ ਠੀਕ ਹੈ ਬਾਪੂ ਜੀ, ਦੇ ਦਿੰਦੇ ਹਾਂ। ਤਾਂ ਅਸੀਂ ਇਹਨਾਂ ਨੂੰ ਆਲੂ ਪਿਆਜ਼ ਵਗੈਰਾ ਦਿੱਤੇ। ਫਿਰ ਲੋਕਾਂ ਨੂੰ ਹੋਰ ਪੁੱਛਿਆ ਕਿ ਕੀ ਚਾਹੀਦਾ ਤੁਹਾਨੂੰ, ਬ੍ਰੈਡ? ਕਹਿੰਦੇ ਨਹੀਂ, ਬ੍ਰੈਡ ਤਾਂ ਸਾਡੇ ਕੋਲ ਬਹੁਤ ਨੇ। ਇੱਥੇ ਅਸੀਂ ਲੋਕਾਂ ਨੂੰ ਮੱਛਰਦਾਨੀ, ਕਛੂਏ ਔਰ ਉਹ ਚੀਜ਼ਾਂ ਦਿੱਤੀਆਂ ਸੀਗੀਆਂ ਪਹਿਲੇ ਵੀ, ਤਾਂ ਸਾਨੂੰ ਭੁਲੇਖਾ ਲੱਗ ਗਿਆ ਸੀਗਾ। ਅਸੀਂ ਫਿਰ ਵਾਪਸ ਚਲੇ ਗਏ ਔਰ ਫਿਰ ਆਏ। ਉਹ ਕਹਿੰਦੇ ਇਹ ਤਾਂ ਪਹਿਲੇ ਵਾਲੇ ਹੀ ਆ। ਅਸੀਂ ਕਿਹਾ ਹਾਂਜੀ ਹਾਂਜੀ, ਤੁਹਾਨੂੰ ਦੇ ਗਏ ਆ ਨਾ ਅਸੀਂ ਸਮਾਨ, ਤਾਂ ਕਰਕੇ। ਤਾਂ ਇਸੇ ਤਰ੍ਹਾਂ ਅਸੀਂ ਚੱਲੀ ਜਾ ਰਹੇ ਸੀਗੇ। ਅੰਕਲ ਕਹਿ ਰਹੇ ਸੀਗੇ ਕਿ ਧਿਆਨ ਨਾਲ ਜਾਇਓ ਕਿ ਇੱਥੇ ਟੋਏ ਵੀ ਨੇ ਔਰ ਸਾਈਡਾਂ ਦੇ ਉੱਪਰ ਜਿਹੜਾ ਰਸਤਾ ਆ ਉੱਥੇ ਕਾਫੀ ਪਾਣੀ ਵੀ ਸੀਗਾ।
ਤੇ ਇਹ ਅੰਕਲ ਨੇ ਸਾਨੂੰ ਆਵਾਜ਼ ਲਗਾਈ ਕਿ ਉਹ ਮੈਨੂੰ ਮੱਛਰਦਾਨੀ ਨਹੀਂ ਸੀ ਮਿਲੀ। ਅਸੀਂ ਕਿਹਾ, ਅੰਕਲ, ਇੱਕ ਮਿੰਟ, ਇੱਕ ਮਿੰਟ। ਅਸੀਂ ਟਰੋਲੀ ਨੂੰ ਰੋਕਿਆ ਔਰ ਫਿਰ ਇਹਨਾਂ ਨੂੰ ਮੱਛਰਦਾਨੀ ਦਿੱਤੀ। ਅਸੀਂ ਕਿਹਾ, ਅੰਕਲ, ਤੁਸੀਂ ਮੱਛਰਦਾਨੀ ਲਓ। ਤਾਂ ਸੌਰੀ, ਸਾਨੂੰ ਤੁਸੀਂ ਪਿੱਛੋਂ ਕਹਿ ਦਿੰਦੇ। ਕਹਿੰਦੇ, ਮੈਨੂੰ ਬਾਅਦ 'ਚ ਚੇਤਾ ਆਇਆ ਕਿ ਇਹਨਾਂ ਕੋਲ ਸੀ ਮੱਛਰਦਾਨੀ। ਅਸੀਂ ਕਿਹਾ, ਠੀਕ ਹੈ। ਤੇ ਇੱਥੇ ਦੋਸਤੋ, ਪਾਣੀ ਦਾ ਵਹਾਅ ਤੇਜ਼ ਹੁੰਦਾ ਗਿਆ ਔਰ ਸਾਨੂੰ ਡਰ ਵੀ ਲੱਗ ਰਿਹਾ ਸੀ, ਪਰ ਚਲੋ ਖੈਰ, ਜਿਵੇਂ ਵੀ ਆ, ਜਿਵੇਂ ਤਿਵੇਂ ਕਰਕੇ ਅਸੀਂ ਅੱਗੇ ਨੂੰ ਵਧ ਰਹੇ ਸੀ। ਸਾਨੂੰ ਲੋਕਾਂ ਨੇ ਕਿਹਾ ਵੀ ਕਿ ਤੁਸੀਂ ਅੱਗੇ ਜਾ ਰਹੇ ਹੋ, ਅੱਗੇ ਪਾਣੀ ਦਾ ਵਹਾਅ ਤੇਜ਼ ਹੈ ਔਰ ਪਾਣੀ ਵੀ ਜ਼ਿਆਦਾ ਵੱਧਦੇ ਪੱਧਰ ਵਿੱਚ ਹੈ। ਅਸੀਂ ਕਿਹਾ, ਕੋਈ ਗੱਲ ਨਹੀਂ, ਠੀਕ ਹੈ, ਅਸੀਂ ਭੈਣ ਭਰਾਵਾਂ ਨੂੰ ਮਿਲਣ ਆਏ ਹਾਂ। ਇੱਥੇ ਇੱਕ ਡੇਰਾ ਸੀਗਾ ਔਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕਿਸ ਕਿਸ ਚੀਜ਼ ਦੀ ਲੋੜ ਆ। ਉਹਨਾਂ ਨੇ ਕਿਹਾ ਜੀ ਸਾਨੂੰ ਸਿਰਫ ਪਾਣੀ ਦੀ ਲੋੜ ਆ। ਦੇਖੋ ਦੋਸਤੋ, ਸਾਡੇ ਭੈਣ ਭਰਾ ਜਿਹੜੇ ਆ ਉਹ ਅੰਦਰ ਪੈਕ ਨਹੀਂ ਕਰ ਰਹੇ। ਉਹ ਕਹਿੰਦੇ ਸਿਰਫ ਇੱਕ ਪੇਟੀ ਪਾਣੀ ਦੀ ਲੋੜ ਆ ਸਾਨੂੰ, ਪਾਣੀ ਦੇ ਦਿਓ ਪੀਣ ਨੂੰ। ਅਸੀਂ ਕਿਹਾ ਦੋ ਤਿੰਨ ਪੇਟੀਆਂ ਲਵਾ ਲਓ। ਕਹਿੰਦੇ ਨਹੀਂ, ਇੱਕ ਦੇ ਦਿਓ, ਫੇਰ ਆ ਜਾਣਗੀਆਂ। ਤੇ ਦੋਸਤੋ, ਸਾਡਾ ਜਿਹੜਾ ਵਲੌਗ ਆ ਉਹ ਜ਼ਿਆਦਾ ਲੰਬਾ ਹੋ ਜਾਣਾ ਤੇ ਅਸੀਂ ਇਹਨੂੰ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਹੈ। ਤੇ ਇੱਕ ਭਾਗ ਦੇਖ ਕੇ ਤੁਸੀਂ ਦੂਸਰਾ ਭਾਗ ਜ਼ਰੂਰ ਦੇਖਿਓ, ਤਾਂ ਕਿ ਤੁਸੀਂ ਵੀ ਦੇਖ ਸਕੋ ਕਿ ਸਾਡੇ ਭੈਣ ਭਰਾ ਜਿਹੜੇ ਆ ਉਹ ਕਿੱਦਾਂ ਦੀ ਸਿਚੁਏਸ਼ਨ ਦੇ ਵਿੱਚ ਆ। ਤੇ ਰੱਬ ਅੱਗੇ ਅਰਦਾਸ ਕਰਿਓ, ਮਾਲਕੋ ਸੱਚੇ ਪਾਤਸ਼ਾਹ, ਮੇਰਾ ਪੰਜਾਬ ਹਮੇਸ਼ਾ ਤੰਦਰੁਸਤ।